ਸਵੇਰ ਦੀ ਆਈ ਆ, ਇਹਨਾਂ ਨੀ ਵੀ ਮਗਰ ਆ ਕੇ ਤੇ ਮੰਨੂ ਵਰਗੀ ਵੀ ਨਾਲ ਮੇਰੇ ਪਾਥੀਆਂ ਲਵਾ ਦੇ। ਪਹਿਲਾਂ ਗੋਹਾ ਪੁੱਥਿਆ, ਫਿਰ ਮੈਂ ਥੱਲੀਆਂ ਵਾਂ, ਹੁਣ ਲਾਉਣ ਡਈ ਆ। ਘਰੇ ਹੀ ਮਹਾਰਾਣੀ ਬਣ ਕੇ ਤੇ ਬੈਠੀ ਰਹਿੰਦੀ ਆ। ਮੁੰਡਾ ਕਾਹਦਾ ਆ ਗਿਆ, ਇਹ ਤੇ ਕਿਤੇ ਨਾ ਐ ਬਣ ਗਈ ਆ ਵੀ ਜਿੱਦਾਂ ਪਤਾ ਨਹੀਂ ਮੈਂ ਕੀ ਹੁੰਨੀ ਆ। ਵਾਹਵਾ ਸਾਰੀ ਦਿਹਾੜੀ ਮੈਂ ਇਹਨੂੰ ਨਾਲ ਡਾਹ ਹਟਦੀ ਹਾਂ ਤੇ ਡਈ ਰਹਿੰਦੀ ਸੀ। ਹੁਣ ਤੇ ਐ ਪਟਰਾਣੀ ਬਣ ਕੇ ਤੇ ਬੈਠੀ ਰਹਿੰਦੀ ਆ। ਮਾਂ ਜੇ ਲੁੰਡਾ ਜਿਹਾ ਕਰਕੇ ਤੇ ਉਹੋ ਹੀ ਨਹੀਂ ਇਹਦਾ ਸਵਾਰਾ ਹੁੰਦਾ। ਮੈਂ ਦੱਸ ਕਿਹੜਾ ਕੱਲੀ ਖਾਨੀ ਕਿ ਕੱਲੀ ਬਾਲਦੀ ਆ, ਬਾਲਣੀਆਂ ਤੇ ਇਹਨੇ ਵੀ ਆ। ਇਹ ਉਹ ਗੱਲ ਸਾਡੀਆਂ ਦੋ ਦੋ ਚਾਰ ਚਾਰ ਤੇ ਇਹਦੀਆਂ ਤੇਰੀਆਂ ਪੰਜ ਪੰਜ ਛੇ ਛੇ ਤੇ ਪੇਵ ਨਹੀਂ ਗਈ ਇਹ ਕਿਤੇ ਹਿੱਲਦੀ। ਲੱਲਾ ਮੈਂ ਕੀ ਕਰਾਂ ਹੁਣ, ਬਾਹਾਂ ਮੇਰੀਆਂ ਨਹੀਂ ਪੈਣ ਡਈਆਂ, ਸਿਆਪੇ ਮੇਰੇ ਭਾ ਤੇ ਰੱਖੇ ਆ। ਮੇਰੇ ਕੋਲ ਨੀ ਹੁੰਦਾ ਸਿਆਪਾ ਖਾਨਾ, ਮੈਂ ਤੇ ਚੱਲੀ ਆ ਘਰ ਨੂੰ, ਆਪੇ ਕਰਦੀਆਂ ਰਹਿਣਗੀਆਂ। ਉਹ ਗੱਲ ਚੰਗੀ ਭਲੀ ਮੈਂ ਇਹਨੂੰ ਸੁਧਾਰ ਕੇ ਰੱਖਦੀ, ਹੁਣ ਜਿੱਦਣ ਦਾ ਮੁੰਡਾ ਆ ਗਿਆ ਵਿਗੜੀ ਗਈ ਆ। ਕੋਈ ਗੱਲ ਨਹੀਂ, ਉਹਨੇ ਕਿੰਨੇ ਕੁ ਦਿਨ ਰਹਿਣਾ ਵਾ, ਤੇਰੇ ਨਾਲ ਉਹ ਹਾਲ ਕਰੂੰ ਜਿਹੜੇ ਅੱਗੇ ਕਰਦੀ ਆ। ਓਏ ਹੱਥ ਧੋ ਕੇ ਪਾਣੀ ਘੁੱਟ ਖਾ ਲਈ। ਕਵਲ।
ਹਾਂਜੀ ਮੰਮੀ।
ਪੁੱਤ ਕੀ ਗੱਲ ਲੰਮੀ ਪੈ ਗਈ ਆ?
ਹਾਏ ਰੱਬਾ, ਮੈਂ ਪਤਾ ਨਹੀਂ ਮੰਮੀ ਕੀ ਗੱਲ ਵਾ, ਸਰੀਰ ਆਸਰਾ ਹੀ ਨਹੀਂ ਕਰਨ ਡਿਆ, ਸਿਰ ਨੂੰ ਬਹੁਤ ਪੀੜ ਹੋਣ ਡਈ ਆ।
ਸਿਰ ਪੀੜ ਹੋਣ ਡਈ ਆ ਤੇ ਡੈਡੀ ਆਪਣੇ ਨਾਲ ਜਾ ਹਾਂ ਤੇ ਦਵਾਈ ਲੈ ਆ, ਏਦਾਂ ਪਿਆ ਥੋੜਾ ਗੁਜ਼ਾਰਾ ਹੁੰਦਾ ਵਾ।
ਮੈਂ ਕਿਹਾ ਘਰੋਂ ਹੀ ਨਹੀਂ ਤੇ ਕੋਈ ਗੋਲੀ ਦੇ ਦਿਓ, ਤੁਹਾਡੇ ਕੋਲ ਹੁੰਦੀਆਂ ਵਾ ਰੱਖੀਆਂ ਤੇ ਉਹ ਖਾ ਲੈਨੀ ਆ।
ਤੇ ਘਰ ਦੀ ਗੋਲੀ ਨਾਲ ਕਿੱਥੇ ਫਰਕ ਪੈਣਾ ਵਾ, ਹੁੰਦੀਆਂ ਤੇ ਸਹੀ ਆ ਰੱਖੀਆਂ ਤੇ ਚੱਲ ਥੋੜਾ ਦੁੱਖ ਹੋਏ ਤੇ ਹੋਣ ਕੀ ਡਿਆ ਵਾ ਤੈਨੂੰ?
ਪਤਾ ਨੀ ਘਬਰਾਹਟ ਜੀ ਹੋਈ ਜਾਂਦੀ, ਟੈਨਸ਼ਨ ਜੀ, ਤੁਹਾਨੂੰ ਪਤਾ ਮੈਨੂੰ ਨਹੀਂ ਚੰਗੀ ਲੱਗਦੀ ਤੇ ਫਿਰ ਭਾਜੀ ਦੇ ਕੱਲ ਕਿੰਨਾ ਰੌਲਾ ਪਾਇਆ, ਚੰਗੇ ਨਹੀਂ ਲੱਗੀਦਾ ਵੀ। ਅਜੇ ਸਾਰੀ ਕਮਾਈ ਅਸੀਂ ਵੱਧ ਕਰਨ ਡਏ ਆ, ਇਹਨਾਂ ਨੂੰ ਖਵਾਲਣ ਡਏ, ਨਾਲ ਲਾਇਆ ਵੀ ਇਹਨਾਂ ਦੀਆਂ ਧੀਆਂ ਵਿਆਹੀਆਂ ਜਾਣ, ਤੇ ਫਿਰ ਵੀ ਸਾਡੇ ਸਿਰ 'ਚ ਵੇਖ ਲਓ ਕਿੱਦਾਂ ਡਏ ਸਵਾਹ ਪਾਉਣ।
ਚੱਲ ਕੋਈ ਗੱਲ ਨਹੀਂ, ਇਹੋ ਜਿਹੀ ਟੈਨਸ਼ਨ ਨਹੀਂ ਲਈਦੀ ਹੁੰਦੀ। ਟੈਨਸ਼ਨਾਂ ਲੈਣ ਨੂੰ ਅਸੀਂ ਜੋ ਹੈਗੇ ਆ, ਤੇਰੇ ਥਾਂ ਅਸੀਂ ਡਏ ਆ ਤੇ ਤੂੰ ਟੈਨਸ਼ਨ ਕਿਉਂ ਲੈਨੀ ਆ? ਤੇ ਇਹ ਜਿਹੜੀ ਘਬਰਾਹਟ ਦੀ ਗੋਲੀ ਆ ਨਾ, ਇਹ ਤੇ ਮੈਨੂੰ ਮੈਦ ਨਹੀਂ ਘਰ ਹੋਵੇ, ਸਿਰ ਪੀੜ ਦੀ ਹੋਣੀ ਆ। ਤੇ ਦੂਜੀਆਂ ਹੈਗੀਆਂ ਉਹ ਵੇਖ ਲਾ, ਜੇ ਉਹ ਲਿਆ ਕੇ ਦੇਣੀ ਤੇ ਮੈਂ ਦੇ ਦਿੰਨੀ ਆ।
ਚੱਲ ਕੋਈ ਨੀ ਖਾ ਲੈਨੀ ਆ ਕੋਈ ਤੇ ਏਦਾਂ ਹੀ ਰਹਿਣ ਦਿੰਨੀ ਆ, ਆਖਣਾ ਮਾੜੀ ਜੀ ਹੋਈ ਤਕਲੀਫ ਤੇ ਉੱਠ ਕੇ ਤੇ ਤੁਰ ਪਈ ਦਵਾਈ ਲੈਣ।
ਕਿੰਨੇ ਆਖਣਾ ਤੈਨੂੰ?
ਮੰਮੀ ਸੱਚੀ ਮੈਨੂੰ ਮਾਸਾ ਚੰਗਾ ਨੀ ਲੱਗਾ ਜਿੰਨਾ ਭਾਜੀ ਨੇ ਰੌਲਾ ਪਾਇਆ ਵਾ। ਅੱਗੇ ਤੇ ਇਹ ਬੋਲਦੀ ਸੀ ਨਾ ਤੇ ਕੋਈ ਗੱਲ ਨੀ ਆਖੀਦਾ ਸੀ, ਉਹ ਜਾਣ ਕੋਈ ਗੱਲ ਨੀ ਬੋਲਦੀ ਆ ਤੇ, ਪਰ ਹੁਣ ਭਾਜੀ ਨੇ ਵੀ ਉਹਦੇ ਮਗਰ ਲਾ ਕੇ ਕਿੰਨੀਆਂ ਵੱਧ ਘੱਟ ਗੱਲਾਂ ਕੀਤੀਆਂ ਵਾ, ਨਹੀਂ ਚੰਗੇ ਲੱਗੀਦਾ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਨਾ ਇਹੋ ਜਿਹਾ ਗੁੱਸਾ ਕਰਿਆ ਕਰ। ਅਸੀਂ ਉਹਨੂੰ ਸਮਝਾਉਣ ਵਾਲੇ ਜੋ ਹੈਗੇ ਆ ਤੇ ਅਸੀਂ ਉਹਨੂੰ ਆਪੇ ਸਮਝਾ ਲੈਣਾ ਵਾ, ਉਹਦੀਆਂ ਉਹਨੇ ਕਿੰਨਾ ਕੁ ਚਿਰ ਸੁਣਨੀਆਂ ਵਾ। ਇਹੋ ਜਿਹੀ ਟੈਨਸ਼ਨ ਨਹੀਂ ਲਈਦੀ ਹੁੰਦੀ। ਤੂੰ ਝੱਟ ਨਾ ਉਸੇ ਵੇਲੇ ਹੀ ਪੈ ਜਾਨੀ, ਮੇਰੇ ਸਿਰ ਪੀੜ, ਮੇਰੇ ਘਬਰਾਹਟ ਹੋਣ ਡੈ ਪਈ। ਦਿਲ ਵੱਡਾ ਕਰੀਦਾ ਹੁੰਦਾ ਵਾ।
ਦਿਲ ਵੱਡਾ ਮੰਮੀ ਮੈਂ ਕਿਹਦੇ ਸਿਰ ਤੇ ਕਰਾਂ, ਟੈਨਸ਼ਨਾਂ ਤੇ ਮੈਨੂੰ ਉਦੋਂ ਦੀਆਂ ਹੀ ਬੜੀਆਂ ਜਿੱਦਣ ਦੀ ਮੇਰੀ ਮਾਂ ਮੁੱਕ ਗਈ ਆ। ਭਰਾ ਭਰਜਾਈ ਨੇ ਵੀ ਜੱਗੋਂ ਬਾਹਰੀ ਕਰਤੀ, ਉਹ ਤੋਂ ਵੱਧ ਕੇ ਜੇਠ ਜਠਾਣੀ ਡਏ ਆ ਕਰਨ।
ਚੱਲ ਕੋਈ ਗੱਲ ਨਹੀਂ ਪੁੱਤ, ਤੈਨੂੰ ਮੈਂ ਇਹੋ ਆਖੀ ਜਾਨੀ ਆ ਕਿ ਤੂੰ ਜੇ ਨਹੀਂ ਨਾ ਤੇ ਜਾ ਅੰਦਰ ਜਾ ਕੇ ਰਮਾਨ ਕਰ ਲਾ। ਇੱਥੇ ਮਿਸਤਰੀ ਵੀ ਬੜਾ ਰੌਲਾ ਪਾਉਣ ਡਏ ਆ, ਤੇ ਇੱਥੇ ਕਿੱਥੇ ਤੇਰੇ ਕੋਲ ਰਮਾਨ ਹੋਣਾ ਵਾ?
ਅਜੇ ਤੇ ਮੈਂ ਨਹੀਂ ਆ, ਤੁਸੀਂ ਚੰਗੇ ਆ, ਤੁਸੀਂ ਮੇਰੇ ਦਿਲ ਦੀ ਸੁਣਦੇ ਆ, ਨਹੀਂ ਤੇ ਫਿਰ ਨਾ ਏਦਾਂ ਤੇ ਬੰਦੇ ਦਾ ਜੀਣਾ ਹੀ ਮੁਸ਼ਕਲ ਹੋ ਜਾਂਦਾ ਵਾ। ਕਿਹਦੀਆਂ ਕਿਹਦੀਆਂ ਸੁਣੇ, ਇੱਕ ਮੈਂ ਉਧਰੋਂ ਦੁਖੀ, ਇੱਕ ਮੈਨੂੰ ਇੱਥੇ ਇਹ ਦੁਖੀ ਕਰਨਗੇ ਤੇ ਬੰਦੇ ਦਾ ਕੋਈ ਜੀਣ ਵਾ।
ਤੇ ਕੋਈ ਗੱਲ ਨਹੀਂ ਪੁੱਤ, ਮੈਂ ਨਹੀਂ ਸੁਣਨੀਆਂ ਤੇ ਹੋਰ ਕਿੰਨੇ ਸੁਣਨੀਆਂ? ਮੰਮੀ ਤੇਰੀ ਮਾਂ ਹੀ ਆ, ਤੂੰ ਮੈਨੂੰ ਸੱਸ ਨਾ ਸਮਝ, ਮਾਂ ਹੀ ਸਮਝ ਆਪਣੀ, ਤੇ ਹੇਤਾ ਨਾ ਕਰਿਆ ਕਰ। ਜਦੋਂ ਤੂੰ ਹੇਤਾ ਕਰਦੀ ਆ ਨਾ ਤੇ ਮੇਰੇ ਵੀ ਦਿਲ ਨੂੰ ਬੜਾ ਕੁਛ ਹੁੰਦਾ ਵਾ।
ਚੱਲ ਠੀਕ ਆ ਮੰਮੀ, ਜੇ ਤੁਸੀਂ ਕਹਿੰਦੇ ਆ ਨਾ ਤੇ ਫਿਰ ਮੈਂ ਅੰਦਰ ਜਾ ਕੇ ਤੇ ਰੈਸਟ ਕਰ ਲੈਨੀ ਆ। ਓਦਾਂ ਮੇਰਾ ਇਰਾਦਾ ਤਾਂ ਨਹੀਂ, ਮੈਂ ਕਿਹਾ ਚੱਲ ਉੱਠ ਕੇ ਤੇ ਮਾੜੀ ਮੋਟੀ ਤੁਰੀ ਫਿਰਦੀ ਆ।
ਫਰਿੱਜ ਤੇ ਗੋਲੀਆਂ ਪਈਆਂ ਈ ਓ, ਤੇ ਉਹਨਾਂ ਦੇ ਉੱਤੇ ਵੱਖਰਾ ਵੱਖਰਾ ਲਿਖਿਆ ਵਾ, ਤੇ ਜਿਹੜੀ ਤੂੰ ਖਾਣੀ ਆ ਨਾ ਤੇ ਜਾ ਕੇ ਤੇ ਖਾ ਲਾ। ਘਬਰਾਹਟ ਦੀ ਵੇਖ ਲਈ ਜੇ ਵਿੱਚ ਹੋਊਗੀ ਤੇ, ਨਹੀਂ ਤੇ ਸਿਰ ਪੀੜ ਦੀ ਖਾ ਲਾ।
ਕੋਈ ਨੀ, ਖਾ ਲੈਨੀ ਆ ਬਹੁਤ ਹੀ।
ਆ ਵੀ ਚੰਗਾ ਵਾ, ਕਵਲ ਮੇਰੇ ਕਹਿਣੇ ਸਿਰ ਚੱਲਣ ਡਈ। ਜੋ ਮੈਂ ਆਨੀ ਆ ਨਾ ਕਵਲ ਉਹੋ ਹੀ ਕਰਦੀ ਆ। ਤੇ ਜਦੋਂ ਉੱਥੇ ਪੈਲੀ ਬੰਨਾ ਵੇਚ ਆਈ ਨਾ, ਤੇ ਵੇਚ ਕੇ ਵੱਟ ਕੇ ਤੇ ਇਹਨੇ ਪੈਸੇ ਤੇ ਲਿਆ ਕੇ ਮੈਨੂੰ ਹੀ ਦੇਣੇ ਆ। ਤੇ ਮੇਰੇ ਵੀ ਜਵਾਈ ਦੀ ਨਾ ਰਿਟਾਇਰਮੈਂਟ ਹੋਣ ਵਾਲੀ ਆ, ਤੇ ਉਹਨਾਂ ਜਦੋਂ ਕੀਤੀ ਨਾ ਪਾਰਟੀ ਤੇ ਮੈਂ ਚੰਗਾ ਟੂੰਬ ਛੱਲਾ ਉੱਥੇ ਪਾ ਕੇ ਆਉਣਾ, ਨਾਲੇ ਵੇਖੀ ਕਿੱਦਾਂ ਉੱਥੇ ਸਾਡੀ ਟੌਰ ਬਣਦੀ ਆ।
ਚੱਲ ਕਵਲ ਕੁਰੇ, ਹੁਣ ਵੱਜੇ ਈ ਓ ਤੇਰੇ ਤੇ ਨਜ਼ਾਰੇ। ਸੱਸ ਤੇ ਫਿਰਦੀ ਭੰਬੀਰੀ ਵਾਂਗੂ ਮਗਰ ਮਗਰ ਤੇਰੇ। ਇਹ ਕੰਮ ਨਾ ਕਰ, ਜਾ ਜਾ ਕੇ ਤੇ ਰੈਸਟ ਕਰ। ਤੇ ਕੰਮ ਮੈਂ ਕਰਦੀ ਵੀ ਨਹੀਂ ਆ, ਕੰਮ ਤੇ ਕਰੇ ਮੇਰੀ ਜੁੱਤੀ ਤੇ ਜਾਂ ਆਹ ਕਰੇ ਜਿਹੜੀ ਵੱਡੀ ਤੁਰੀ ਫਿਰਦੀ ਆ, ਬੰਦੇ ਸਾਹਮਣੇ ਤਾਂਗੜਦੀ ਆ। ਅਜੇ ਤੇ ਮੈਂ ਜ਼ਮੀਨ ਲਿਆਂਦੀ ਨਹੀਂ ਆ, ਜਿੱਦਣ ਮੈਂ ਜ਼ਮੀਨ ਲਿਆਂਦੀ ਨਾ ਉਦਣ ਤੇ ਸਾਰਾ ਟੱਬਰ ਮੇਰੇ ਪੈਰ ਧੋ ਧੋ ਪੀਣਗੇ। ਤੇ ਨਾਲੇ ਮਾਈ ਬੁੱਢੇ ਨੂੰ ਤੇ ਮੈਂ ਆਪਣੇ ਹੱਥਾਂ 'ਚ ਹੀ ਰੱਖਣਾ ਵਾ, ਇਹਨਾਂ ਨੂੰ ਨਹੀਂ ਉਹਦੇ ਵੱਲ ਹੋਣ ਦਿੰਦੀ। ਹਿੱਸਾ ਰੱਖਣਾ ਮੈਂ ਇਹਨਾਂ ਦਾ, ਆਪ ਦੋ ਹਿੱਸੇ ਰੱਖੂੰਗੀ, ਇਹਨੂੰ ਤੀਜਾ ਹੀ ਮਿਲੂਗਾ, ਫੇਰ ਪਤਾ ਲੱਗੂਗਾ ਰੋਟੀ ਕਿੱਦਾਂ ਖਾਧੀ ਜਾਂਦੀ ਇੰਨੀ ਕੁ ਜ਼ਮੀਨ 'ਚੋਂ।
ਹਾਏ ਰੱਬਾ, ਆ ਤੇ ਗਈ ਆ, ਡਰ ਜਿਹਾ ਵੀ ਲੱਗੀ ਜਾਂਦਾ ਵਾ ਵੀ ਜੇ ਘਰ ਨਾ ਇਹਦਾ ਸਹੁਰਾ ਟੱਕਰਿਆ ਨਾ ਤੇ ਇਹਨੇ ਵੱਧ ਘੱਟ ਬੋਲਣਾ ਬੜਾ ਵਾ, ਤੇ ਕੂੰ ਲੱਗੀ ਤੇ ਵੇਂਦੀ ਨੀ ਹੈਗੀ, ਵੜਾਸਾਂ ਤੋੜੀ ਇਹਦਾ ਮੂੰਹ ਪਾਟਾ ਵਾ। ਚੱਲ ਕੋਈ ਗੱਲ ਨੀ, ਜੇ ਬਹੁਤੀ ਤਾਂ ਤਾਂ ਜਾਊਗੀ ਨਾ ਤੇ ਮੈਂ ਕਿਹੜੀਆਂ ਹੱਥਾਂ 'ਚ ਚੂੜੀਆਂ ਪਾਈਆਂ ਵਾ, ਮੇਰੇ ਕੋਲ ਵੀ ਜਿਹੜੀ ਹੋਊਗੀ ਕਰ ਦੂੰਗੀ। ਜਿੱਦਾਂ ਇਹਨੇ ਮੇਰੇ ਸਰੀਕੇ 'ਚ ਬੇਇੱਜ਼ਤੀ ਕਰਾਈ ਹੈ ਨਾ, ਉਦਾਂ ਹੀ ਮੈਂ ਕਰਾਉਂਗੀ ਨਾ ਇਹਨਾਂ ਦੀ ਬੇਇੱਜ਼ਤੀ, ਫਿਰ ਪਤਾ ਲੱਗੂਗਾ ਵੀ ਇੱਜ਼ਤ ਕੀ ਚੀਜ਼ ਹੁੰਦੀ ਆ। ਗੁੱਸਾ ਤੇ ਮੈਨੂੰ ਵੀ ਬੜਾ ਵਾ, ਬੋਲਣਗੀਆਂ ਤੇ ਬੋਲਣ, ਇੱਕ ਵਾਰੀ ਤਾਂ ਇਹਨਾਂ ਦੀ ਖੁੰਬ ਠੱਪ ਕੇ ਮੈਂ ਜਾਊਂਗੀ, ਪਤਾ ਲੱਗੂ ਦਰਾਣੀਆਂ ਜਠਾਣੀਆਂ 'ਚ ਕਿੱਦਾਂ ਮੂੰਹ ਕੱਢੀਦਾ ਵਾ।
ਬਾਹਰੋਂ ਖਵਿਆ ਤਪਿਆ ਆਇਆ, ਤੇਹ ਲੱਗੀ ਆ, ਘਰ ਜਾ ਕੇ ਪਾਣੀ ਦੇ ਘੁੱਟ ਪੀਏ। ਉਹ ਇੱਥੇ ਸੰਤਰੇ ਛਿਲੀ ਜਾਣ ਡਈ, ਮਗਰ ਮਗਰ ਖਾਈ ਜਾਣ ਡਈ ਆ। ਮੈਨੂੰ ਪਾਣੀ ਦਾ ਘੁੱਟ ਲਿਆ ਦੇ ਕਿਤੇ, ਤੇਹ ਲੱਗੀ ਆ, ਬਾਹਰੋਂ ਮੈਂ ਖਪਿਆ ਹੋਇਆ ਵਾਂ।
ਕਿੱਥੇ ਅਜੇ ਤਾਂ ਛਿੱਲਣ ਨਹੀਂ ਡਈ, ਖਾ ਕਿੱਥੋਂ ਲਿਆ ਮੈਂ ਕਰ ਮਕਰ? ਮੈਨੂੰ ਕੀ ਪਤਾ ਤੁਸੀਂ ਉੱਤੇ ਆ ਜਾਣਾ। ਉਹਨੂੰ ਕਹੋ ਜਿਹੜੀ ਛਿੰਦੀ ਲਾਡਲੀ ਨੂੰਹ ਵਾ, ਉਹਨੂੰ ਕਹਿ ਦੋ ਲਿਆ ਦੇ, ਉਹ ਨਾ ਲਿਆ ਕੇ ਦਊਗੀ।
ਵਿਆਹ ਕੇ ਮੈਂ ਤੈਨੂੰ ਲਿਆਂਦਾ ਵਾ, ਤੈਨੂੰ ਆਖਣਾ ਵਾ, ਤੂੰ ਗਾੜੀ ਆਖ ਲਾ। ਮੈਂ ਉਹਨਾਂ ਨੂੰ ਆਂਦਾ ਚੰਗਾ ਲੱਗਦਾ ਵਾ? ਉਹੋ ਹੀ ਗੱਲ ਕਰੀ ਜਾਨੀ ਆ ਤੂੰ।
ਕੋਈ ਗੱਲ ਨਹੀਂ, ਨੋਹਾਂ ਧੀਆਂ ਹੁਣ ਗਾੜੀ ਫੜਾਉਣ ਹਾਂ, ਜਿਨ੍ਹਾਂ ਨੇ ਜਾਇਦਾਦ ਸਾਂਭਣੀ, ਸਭ ਕੁਝ ਸਾਂਭਣਾ, ਉਹਨਾਂ ਨੇ ਸਾਂਭਣਾ ਵਾ ਹੁਣ। ਉਹਨਾਂ ਨੂੰ ਕਹਿ ਆਵਾਜ਼ ਮਾਰ ਤੇ ਲਿਆਉਂਦੀ ਆ ਪਾਣੀ।
ਜ਼ਿਆਦਾ ਤੂੰ ਤੂੰ ਹੀ ਕਿਸੇ ਸਹੁਰੇ ਦੀ ਸਾਂਭੀ ਆ, ਤੂੰ ਕਿਹੜੀ ਵੀ ਸਾਂਭੀ ਨਹੀਂ, ਇਹ ਜ- ਜੱਗ ਹੁੰਦੀ ਆਈ ਆ।
ਇਹੋ ਹੀ ਗੱਲਾਂ ਈ ਓ, ਲਿਆ ਦਿੰਨੀ ਆ, ਮੇਰੇ ਹੀ ਦੁਆਲੇ ਹੋਏ ਰਹਿਣਾ ਵਾ, ਹੋਰ ਨੀ ਕਿਸੇ ਬੰਨੇ ਜ਼ੋਰ ਚੱਲਦਾ।
ਆਹੋ। ਜੋ ਤੇਰੇ ਤੇ ਚੱਲਣਾ, ਹੋਰ ਮੈਂ ਕਿਹਨੂੰ ਆਖਾਂ, ਗੁਆਂਢੀਆਂ ਨੂੰ?
ਹਾਏ ਰੱਬਾ, ਕਿਤੇ ਬਲਾਜ ਹੀ ਨਾ ਟੱਕਰ ਜੇ।
ਆ ਜਾ ਪੁੱਤ, ਲੰਘ ਗਿਆ, ਮੈਂ ਬੈਠਾ ਇੱਥੇ ਹੀ ਆ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ੍ਰੀ ਅਕਾਲ ਰਾਜੀ।
ਓ ਹਾਂਜੀ ਰਾਜੀ ਬਾਜੀ ਸਭ ਠੀਕ ਠਾਕ, ਤੁਸੀਂ ਸੁਣਾਓ ਆਪਣਾ?
ਹੋਰ? ਠੀਕ ਆ, ਪਰਿਵਾਰ ਦਾ ਦੱਸ।
ਉਹ ਵੀ ਠੀਕ ਠਾਕ ਮਾਸੜ ਜੀ, ਜਿਹੜਾ ਟਾਈਮ ਲੰਘ ਜੇ ਬਸ ਵਧੀਆ ਹੀ ਆ।
ਤੇ ਤੂੰ ਗੁਰਨਾਮ ਸਿੰਘ ਨੂੰ ਨਾਲ ਲੈ ਆਉਂਦੀ।
ਨਹੀਂ ਮਾਸੜ ਜੀ, ਉਹ ਤੇ ਕੰਮ ਤੇ ਗਏ ਸੀਗੇ ਤੇ ਫਿਰ ਘਰ ਵੀ ਹੈ ਨਹੀਂ ਸੀ ਕੋਈ ਵੀ, ਤੇ ਮੈਂ ਕਿਹਾ ਚੱਲ ਆਉਣਗੇ ਤੇ ਕੋਈ ਕੰਮ ਧੰਦਾ ਵੇਖਣਗੇ ਘਰ ਦਾ, ਨਾਲੇ ਬੱਚੇ ਸਕੂਲੋਂ ਆ ਜਾਣੇ ਸੀਗੇ।
ਤੇ ਇਹ ਕਿੱਦਾਂ ਆਉਣੇ ਹੋਏ? ਤੂੰ ਮ- ਫੋਨ ਹੀ ਕਰ ਦਿੰਦੀ ਤੇ ਤੈਨੂੰ ਮੈਂ ਅੱਡੇ 'ਚੋਂ ਲੈ ਆਉਂਦਾ ਜਾ ਕੇ, ਤੁਰ ਕੇ ਆਈ ਆ।
ਹਾਂਜੀ ਮਾਸੜ ਜੀ, ਤੁਰ ਕੇ ਹੀ ਆਈ ਆ। ਫੋਨ ਮੈਂ ਕੀ ਕਰਨਾ ਸੀਗਾ, ਕਵਲ ਨੇ ਤੇ ਸਾਡਾ ਨੰਬਰ ਹੀ ਬਲੌਕ 'ਚ ਪਾਇਆ ਵਾ, ਤੇ ਨਾਲੇ ਮੈਨੂੰ ਨਾ ਕੰਮ ਪੈ ਗਿਆ ਤੁਹਾਡੇ ਨਾਲ।
ਉਹ ਤੇ ਬਲੌਕ ਚ ਕਿਉਂ ਪਾਇਆ ਤੇ ਕੰਮ ਕੀ ਪੈ ਗਿਆ? ਸੁੱਖ ਵੀ ਹੈਗਾ ਵਾ?
ਸੁੱਖ ਸੁੱਖ ਕੋਈ ਨਹੀਂ ਹੈਗੀ, ਬਸ ਇਹੋ ਹੀ ਆ ਵੀ ਕਵਲ ਦੇ ਕਲੇਸ਼ ਜਿਹੜੇ ਆ ਨਾ ਹੁਣ ਇੰਨੇ ਵੱਧ ਗਏ ਆ ਨਾ ਵੀ ਹੁਣ ਖੂਨੋ ਖੂਨੀ ਹੋਣ ਵਾਲੀ ਗੱਲ ਹੋ ਗਈ ਆ।
ਕੀ ਕੀਤਾ ਹੁਣ? ਕੋਈ ਪੈਲੀ ਪੂਲੀ ਵੱਲੋਂ ਆਂਦੀ ਵੀ ਪੈਲੀ ਲਿਆਉਣੀ ਆ, ਕੀ ਗੱਲ ਬਣ- ਬਣੀ ਆ?
ਪੈਲੀ ਲੈ ਆਉਂਦੀ ਨਾ ਮਾਸੜ ਜੀ ਤੇ ਕੋਈ ਗੱਲ ਹੀ ਨਹੀਂ ਸੀ ਹੈਗੀ, ਸਗੋਂ ਜੱਬ ਨਿਬੜ ਜਾਂਦਾ। ਇਹਨੇ ਤੇ ਹੋਰ ਸਾਡੇ ਤੇ ਚੜ੍ਹਾਈ ਕੀਤੀ ਆ। ਇਹਨਾਂ ਦੋਵਾਂ ਭੈਣਾਂ ਨੇ ਰਲ ਕੇ ਨਾ ਜਿਹੜੀ ਪੈਲੀ ਸੀ ਨਾ ਉਹ ਸਾਡੇ ਚਾਚੇ ਦੇ ਪੁੱਤ ਨੂੰ ਦੇ ਆਈ ਆ, ਤੇ ਚਾਚੇ ਦੇ ਪੁੱਤ ਨੇ ਇੱਕ ਦਿਨ ਇੰਨੀ ਸਾਡੇ ਨਾਲ ਲੜਾਈ ਕੀਤੀ ਨਾ ਕਿ ਕੋਈ ਗੱਲ ਨਹੀਂ ਕਰਨ ਵਾਲੀ, ਡਾਂਗੋ ਡਾਂਗੀ ਹੋ ਗਏ, ਬਹੁਤ ਹੀ ਜ਼ਿਆਦਾ ਲੜਾਈ ਝਗੜਾ ਹੋਇਆ। ਮੈਂ ਤੇ ਬਸ ਤੁਹਾਡੇ ਵੱਲ ਆਈ ਆ ਕਿ ਤੁਸੀਂ ਅੱਗੇ ਵੀ ਸਾਡੇ ਘਰ ਦੀਆਂ ਗੱਲਾਂ ਨਜਿੱਠਦੇ ਜੇ, ਤੇ ਆਹ ਤੁਸੀਂ ਕੀ ਕੀਤਾ? ਤੁਸੀਂ ਕਵਲ ਨੂੰ ਸਮਝਾਇਆ ਨਾ ਵੀ ਇਹ ਕੰਮ ਨਾ ਕਰ, ਸਾਡੇ ਹੀ ਪਿੰਡ ਦੇ ਵਿੱਚ ਸਾਡੇ ਸ਼ਰੀਕਾਂ ਦੇ ਨਾਲ ਚੜ੍ਹਾਈ ਕੀਤੀ, ਬਹੁਤ ਮਾੜਾ ਕੰਮ ਕੀਤਾ ਕਵਲ ਨੇ।
ਵੀ ਇਹ ਮੈਨੂੰ ਕਿਹੜੇ ਕੋਈ ਦੱਸਦੇ ਪੁੱਛਦੇ, ਮੇਰੇ ਤੋਂ ਬਿਨਾਂ ਹੀ ਚੋਰੀਆਂ ਕਮਾਉਣ ਡਏ ਆ। ਨਹੀਂ ਮੈਨੂੰ ਕਿਸੇ ਗੱਲ ਦਾ ਨਹੀਂਗਾ ਪਤਾ ਕੀ ਕਰਨ ਡਏ ਆ। ਕਵਲ ਤੇ ਅੱਗੇ ਹੀ ਪੱਲੇ ਨਹੀਂ ਬੰਨ੍ਹਦੀ ਕਿਸੇ ਦੇ, ਹੁਣ ਬ- ਬੰਨੂਗੀ ਤੇ ਤੁਹਾਡਾ ਹੁਣ ਬਗਾਨੇ ਦਾ ਕਪੱਤ ਹੋਊਗਾ।
ਤਾਈਓ ਤੇ ਮਾਸੜ ਜੀ ਮੈਂ ਤੁਹਾਡੇ ਵੱਲ ਆਈ ਆ ਵੀ ਇਹਨੂੰ ਕੁਛ ਸਮਝਾਓ, ਇਹਨੂੰ ਕਹਿ ਜੇ ਤੂੰ ਪੈਲੀ ਲੈ ਆਉਣੀ ਆ ਨਾ ਤੇ ਸੱਤ ਵਾਰਾਂ ਲੈ ਆਵੇ। ਹੁਣ ਤੁਹਾਨੂੰ ਵੀ ਪਤਾ ਭਾਵੇਂ ਸਾਡੀ ਉੱਥੇ ਕਿੱਲਾ, ਅੱਧਾ ਕਿੱਲਾ, ਡੇਢ ਕਿੱਲਾ, ਅਸੀਂ ਤੇ ਆਪਣੇ ਪੈਲੀ ਬੰਨੇ ਜਾਣਾ ਹੀ ਆ ਨਾ। ਜਦੋਂ ਸ਼ਰੀਕ ਮਸਕਰੀਆਂ ਜਿਹੀਆਂ ਕਰਕੇ ਹੱਸਦੇ ਆ ਨਾ ਤੇ ਵੇਖੇ ਨਹੀਂ ਜਾਂਦੇ, ਹਿੱਕ ਲੂਸਦੀ ਆ। ਚਾਚੀ ਨਾਲ ਤੇ ਸਾਡਾ ਅੱਗੇ ਨਹੀਂ ਕੂਣ ਸਹਿਣ ਹੈਗਾ, ਤੇ ਹੁਣ ਤੇ ਬਿਲਕੁਲ ਹੀ ਅਗਲੀ ਉੱਡੀ ਫਿਰਦੀ ਆ, ਗੱਲਾਂ ਕਰਦੀ ਲਾ ਲਾ ਕੇ, ਤੇ ਇਹ ਇਹ ਗੁੱਸੇ 'ਚ ਆ ਜਾਂਦੇ ਆ। ਤੇ ਫਿਰ ਤੁਹਾਨੂੰ ਪਤਾ ਹੀ ਆ ਘਰ ਦੇ ਵਿੱਚ ਵੀ ਕਲੇਸ਼ ਰਹਿੰਦਾ ਤੇ ਲਾਂਭੇ ਵੀ ਕਲੇਸ਼।
ਬੜੀ ਗੱਲ ਮਾੜੀ ਕੀਤੀ ਆ, ਕੀ ਕਰਿਆ ਇਹਨਾਂ ਇਹ ਟੱਬਰ ਦਾ, ਮੈਨੂੰ ਤੇ ਇਹਨਾਂ ਔਖਿਆ ਕੀਤਾ ਵਾ।
ਬਸ ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਕਿਸੇ ਨਾ ਕਿਸੇ ਹਿਸਾਬ ਨਾਲ ਕਰ ਲੈਣਾ ਮਸਲੇ ਦਾ ਹੱਲ।
ਮੈਂ
ਜੇ ਮੈਂ ਅੱਗੇ ਨਜਿੱਠ ਲੈਂਦਾ ਰਿਹਾ, ਮੈਂ ਨਜ- ਨਜਿੱਠੂ, ਭਾਵੇਂ ਮੈਂ ਔਖਾ ਹੋ ਕੇ ਨਜਿੱਠਾਂ।
ਵੇਖੋ ਮਾਸੜ ਜੀ, ਮੈਂ ਤੇ ਤੁਹਾਡੇ ਵੱਲ ਤਾਂ ਹੀ ਆਈ ਆ। ਮੇਰਾ ਸਮਝ ਲਓ ਭਾਵੇਂ ਤਰਲਾ ਤੇ ਭਾਵੇਂ ਮੈਂ ਕਰਨ ਡਈ ਤੁਹਾਡੀਆਂ ਮਿੰਨਤਾਂ, ਮੈਂ ਤੇ ਬਸ ਇਹੋ ਹੀ ਆਨੀ ਆ ਵੀ ਕਿਸੇ ਵੀ ਤਰੀਕੇ ਨਾਲ ਨਾ ਜਾਂ ਤੇ ਕਵਲ ਨੂੰ ਕਹਿ ਵੀ ਪੈਲੀ ਸਾਨੂੰ ਦੇਵੇ, ਜੇ ਉਹ ਫਿਰ ਵੀ ਨਹੀਂ ਨਾ ਮੰਨਦੀ ਤੇ ਉਹਨੂੰ ਕਹਿ ਵੇਚ ਆਵੇ, ਪਰ ਸਾਡੇ ਗਲੋਂ ਇਹ ਫਸਾਦ ਲਾ ਦੇ। ਜਿਹੜੀ ਰੋਜ਼ ਦੀ ਕਿਚ ਕਿਚ ਆ ਨਾ, ਜੇ ਕੋਈ ਜੀ ਮਰ ਗਿਆ ਨਾ ਤੇ ਸਾਰੀ ਉਮਰ ਦੀ ਜੇਲ੍ਹ ਵੇਖਣੀ ਪੈਣੀ ਆ, ਜਾਂ ਉਹਨਾਂ ਦੇ ਟੱਬਰ ਨੂੰ ਤੇ ਜਾਂ ਸਾਨੂੰ।
ਇਹ ਵੇਚਣੀ ਵਾਚਣੀ ਕੀ ਆ, ਮੈਂ ਲੱਗਦੀ ਵਾ ਪੈਲੀ ਤੁਹਾਨੂੰ ਦੁਆ ਵਾ ਨਾ ਵਾ, ਜਿੱਦਾਂ ਵੀ ਹੋਊਗੀ ਫਿਰ ਤੁਹਾਡੇ ਕੋਲ ਰਹੂਗੀ ਪੈਲੀ, ਕੁਛ ਨਹੀਂ ਹੁੰਦਾ।
ਨਹੀਂ ਮਾਸੜ ਜੀ, ਪੈਲੀ ਨਹੀਂ ਉਹਨੇ ਛੱਡਣੀ। ਜਿੰਨੇ ਮਿੰਨਤਾਂ ਤਰਲੇ ਉਹ ਕੁੜੀ ਦੇ ਮੈਂ ਕੀਤੇ ਆ ਨਾ, ਸ਼ਾਇਦ ਹੀ ਕਿਸੇ ਨੇ ਕੀਤੇ ਹੋਣਗੇ। ਬਹੁਤ ਉਹਦੀਆਂ ਮੈਂ ਮਿੰਨਤਾਂ ਕੀਤੀਆਂ, ਉਹ ਨਹੀਂ ਦੋਵੇਂ ਭੈਣਾਂ ਟਸ ਤੋਂ ਮਸ ਹੋਈਆਂ। ਤੇ ਵੱਡੀ ਆ, ਵੱਡੀ ਦਾ ਕੀ ਆ, ਉਹਨੇ ਤੇ ਬਾਹਰ ਅੰਦਰ ਚੱਲ ਜਾਣਾ। ਅਸੀਂ ਤੇ ਇਹੋ ਹੀ ਸੋਚਿਆ ਸੀ ਵੀ ਚੱਲ ਇਹ ਸਾਡੇ ਕੋਲ ਆ, ਸਾਨੂੰ ਮਿਲਦੀ ਵਰਤਦੀ ਰਹੂਗੀ, ਪਰ ਇਹਨੇ ਮਿਲਣ ਵਰਤਣ ਵਾਲੇ ਕੋਈ ਕੰਮ ਕੀਤੇ ਨਹੀਂ ਹੈਗੇ। ਜਿੱਦਣ ਮੰਮੀ ਏਦਾਂ ਹੋਈ ਸੀ ਨਾ, ਉਦਣ ਤੋਂ ਹੀ ਬਸ ਇਹਨਾਂ ਨੇ ਕਲੇਸ਼, ਜੋ ਟੂੰਬ ਸੱਲਾ ਮੇਰਾ ਸੀਗਾ, ਮੰਮੀ ਨੇ ਥੋੜਾ ਬਾਲਾ ਰੱਖਿਆ ਸੀ, ਉਹ ਵੀ ਇਹ ਸਾਰਾ ਕੱਢ ਕੇ ਲੈ ਆਈ। ਮੈਂ ਤੇ ਕਿਸੇ ਦੇ ਤੱਕ ਬਸ ਰਹੀ ਨਹੀਂ ਵੀ ਚਲੋ ਸਾਡੀਆਂ ਧੀਆਂ ਵਾ, ਕੋਈ ਗੱਲ ਨਹੀਂ।
ਇਹ ਨੌ ਮਾਸ ਦਾ ਰਿਸ਼ਤਾ ਹੁੰਦਾ ਵਾ। ਸਿਆਣਿਆਂ ਆਖਿਆ ਨਾ ਪੈਸਿਆਂ ਨੇ ਗੱਲਾਂ ਕਰਨੀਆਂ, ਨਾ ਪੈਸਿਆਂ ਨੇ ਗੱਲਾਂ ਕਰਨੀਆਂ। ਜਿੱਥੇ ਭੈਣ ਭਰਾ ਨੇ ਖਲੋ ਜਾਣਾ ਕਿ ਨਹੀਂ, ਉੱਥੇ ਹੋਰ ਨਹੀਂ ਕਿਸੇ ਨੇ ਵੀ ਖਲੋਣਾ, ਬਗਾਨੇ ਨਹੀਂ ਖਲੋਂਦੇ ਹੁੰਦੇ।
ਇਹ ਤੇ ਗੱਲ ਤੁਹਾਡੀ ਠੀਕ ਆ, ਪਰ ਇਹਨੂੰ ਕੌਣ ਸਮਝਾਵੇ, ਇਹਦੀ ਸਮਝ ਤੋਂ ਬਾਹਰ ਵਾ। ਉਹ ਆਂਦੀ ਆ ਪੈਸਾ ਹੀ ਸਭ ਕੁਛ ਵਾ, ਭੈਣ ਭਰਾ ਨਹੀਂ ਕੁਛ ਵੀ ਹੈਗੇ। ਜਦੋਂ ਮੁਸੀਬਤ ਪੈਂਦੀ ਆ ਨਾ, ਫੇਰ ਪਤਾ ਲੱਗਦਾ ਹੀ ਵੀ ਕੌਣ ਲਾਗੇ ਲੱਗਦਾ ਤੇ ਕੌਣ ਭੱਜਦਾ ਵਾ।
ਹਾਏ ਹਾਏ, ਇਹ ਤੇ ਕਬਲ ਦੀ ਭਰਜਾਈ ਆ, ਇਹ ਕਿੱਧਰ ਆ ਗਈ ਆ ਮੂੰਹ ਚੁੱਕ ਕੇ, ਨਾ ਕਿਸੇ ਨੂੰ ਪਤਾ ਨਾ ਥੋ। ਉਹ ਵੀ ਵੇਖ ਕੇ ਤਾਂ ਲਾਗੇ ਬੈਠਾ ਵਾ, ਕਿੱਦਾਂ ਉਹਨੂੰ ਡਈ ਆ ਪੱਤੀਆਂ ਪੜਾਉਣ।
ਤੇ ਮਾਸੜ ਜੀ, ਤੁਹਾਡੇ ਗਾੜੀ ਮਿੰਨਤ ਤਰਲਾ ਵਾ, ਮੈਂ ਤੇ ਆਨੀ ਆ ਕਿ ਤੁਸੀਂ ਕਵਲ ਨੂੰ ਸਮਝਾਓ ਤੇ ਉਹਨੂੰ ਭਾਲੋ ਵੀ ਆਪਣੇ ਭਰਾ ਦੇ ਨਾਲ ਨਾ ਵਲੀਆਂ ਵਲੀਆਂ ਚੁੱਕੇ।
ਕੀ ਕਬਲ ਨੂੰ ਸਮਝਾਓ? ਇਹਨੂੰ ਜੋ ਡਈ ਆ ਦੱਸਣ ਤੇ ਇੱਥੇ ਕੰਨ ਭਰਨ ਡਈ ਆ। ਮੈਨੂੰ ਦੱਸਾਂ ਕਿ ਜਿਹੜੀ ਗੱਲ ਦੱਸਣੀ ਆ। ਤੁਹਾਡਾ ਵੀ ਫਰਜ਼ ਨਹੀਂ ਵੀ ਬਾਹਰ ਕੋਈ ਆਇਆ ਵਾ ਤੇ ਕੋਈ ਪਾਣੀ ਧਾਣੀ ਲਿਆਓ? ਇੱਥੇ ਹੀ ਬਸ ਮੈਂ ਕਦੇ ਦੇ ਸੁਣ ਡਈ ਆ।
ਮਾਸੀ ਜੀ ਸਤਿ ਸ੍ਰੀ ਅਕਾਲ, ਤੁਸੀਂ ਇੰਨੇ ਗਰਮ ਨਾ ਹੋ। ਮੈਂ ਮਾਸੜ ਜੀ ਨੂੰ ਕੋਈ ਚੰਗੀ ਮਾੜੀ ਗੱਲ ਨਹੀਂ ਕੀਤੀ। ਤੇ ਬਾਕੀ ਇਹ ਆ ਕਿ ਤੁਹਾਨੂੰ ਤੇ ਸਾਰਾ ਹੀ ਪਤਾ ਵਾ, ਕਵਲ ਨੇ ਦੱਸਿਆ ਹੀ ਆ ਵੀ ਉੱਥੇ ਜੋ ਕੁਛ ਕਰਦੀ ਫਿਰਨ ਡਈ ਆ। ਮੈਂ ਤਾਂ ਸਿਰਫ ਇੱਕ ਮਿੰਨਤ ਲੈ ਕੇ ਹੀ ਤੁਹਾਡੇ ਵੱਲ ਆਈ ਆ ਕਿ ਸਾਡੇ ਸ਼ਰੀਕਾਂ ਨੂੰ ਉਹਨੂੰ ਕਹਿ ਪੈਲੀ ਨਾ ਦਵੇ, ਨਾ ਇਦਾਂ ਦੇ ਵਾਧੇ ਵੱਟੇ ਕਰੇ। ਸਾਡਾ ਬਹੁਤ ਕਪੱਤ ਹੋਇਆ ਵਾ, ਸਿਰਫ ਇੱਕ ਨਾ ਜਾਨਾਂ ਹੀ ਬਚੀਆਂ ਵਾ, ਬਾਕੀ ਸਾਰਾ ਕੁਝ ਹੀ ਉੱਥੇ ਹੋ ਗਿਆ ਵਾ।
ਤੇ ਸਾਰਾ ਕੁਝ ਹੋਣਾ ਨਹੀਂ ਸੀ ਜੇ ਪਹਿਲਾਂ ਹੀ ਤੁਸੀਂ ਮੰਨ ਜਾਂਦੇ? ਤੁਸੀਂ ਤੇ ਭੈਣਾਂ ਸਮਝੀਆਂ ਹੀ ਨਾ, ਤੁਸੀਂ ਤੇ ਐਂ ਸਮਝੀਆਂ ਵੀ ਜੇ ਤਾਂ ਬਗਾਨੀਆਂ ਵਾ।
ਕੀ ਗੱਲ ਵਾ, ਕਿਆ ਕਦ ਖੱਪ ਪਾਤੀ ਆ ਤੂੰ?
ਖੱਪ ਪਾਉਣੀ ਨੀ ਕਿ ਆਣ ਕੇ ਤੇ ਕਿਤਾਂ ਡਈ ਆ ਵੀ ਤੂੰ ਗਾੜੀ ਜਨਾਨੀਆਂ ਨਾਲ ਗੱਲ ਕਰ, ਉਹਨਾਂ ਲਾਗੇ ਜਾ, ਤੇ ਤੂੰ ਇੱਥੇ ਹੀ ਆਣ ਕੇ ਤੇ ਮੈਂ ਕਦੇ ਦੀ ਆਖਣ ਡਈ ਵੀ ਪਤਾ ਨੀ ਬਾਹਰ ਕਾਹਦਾ ਰੌਲਾ ਪੈਣ ਡਿਆ ਵਾ।
ਹੈਂ? ਗੱਲ ਹੋਰ ਨਾਲ ਹੀ ਕਰਨੀ ਹੁੰਦੀ ਜਿਹੜਾ ਸੁਣਦਾ ਵਾ, ਤੁਹਾਡੇ ਨਾਲ ਗੱਲ ਉਹਨੇ ਕਰਨੀ ਆ। ਬੇੜਾ ਗਰਕ ਕਰਤਾ ਤੁਸੀਂ।
ਕਾਹਦਾ ਬੇੜਾ ਗਰਕ ਕਰਤਾ ਵਾ ਅਸੀਂ? ਲੋਕੀ ਲਿਆਉਂਦੇ ਨੀ ਗੇ, ਜਦੋਂ ਪੁੱਛਦੇ ਕਿਸਦੇ ਨੀ ਗੇ ਤੇ ਲੋਕੀ ਭਰਾਵਾਂ ਕੋਲੋਂ ਜਾਂਦਾ ਤੇ ਲਿਆਉਂਦੇ ਆ। ਨਾਲੇ ਉਹਨਾਂ ਦਾ ਮਾਂ ਪਿਓ ਨਾਂ ਲਾ ਗਿਆ ਸੀ, ਨਾ ਨਾ ਲਾਈ ਹੁੰਦੀ ਇਹ ਪੈਲੀਆਂ ਦੇਣ ਵਾਲੀ ਇਹ ਕਿੱਥੋਂ?
ਉਹ ਜਾ ਜਾਣਦੇ ਰੱਬ ਨੂੰ ਕਿਤੇ ਜਾਣਦੇ। ਸਿਆਣੇ ਆਖਿਆ ਆਪ ਦਿੱਤਾ ਦੁੱਧ ਬਰਾਬਰ ਤੇ ਮੰਗ ਲਿਆ ਪਾਣੀ। ਕੀ ਇਹ ਕਿਹੜਾ ਕੰਮ ਫੜਿਆ ਤੁਸੀਂ?
ਕਾਹਦਾ ਕੰਮ ਨੀ ਗਾ ਫੜਿਆ? ਲੋਕੀ ਕਰਦੇ ਨੀ ਗੇ? ਜੇ ਤੇ ਚੰਗਾ ਕੋਈ ਵਰਤੇ ਵਰਤਾਰਾ ਕਰੇ, ਨਣਾਨਾਂ ਨੂੰ ਨਣਾਨਾਂ ਸਮਝੇ, ਤੇ ਫੇਰ ਉਹਨਾਂ ਨੂੰ ਹੋਇਆ ਵੀ ਪੈਲੀਆਂ ਬੰਨੇ ਦੇ ਆਓ। ਤੇ ਜਦੋਂ ਉਹਨਾਂ ਨੇ ਸਮਝੀਆਂ ਕਿ ਸਾਡੇ ਘਰ ਦੀਆਂ ਧੀਆਂ ਵਾ, ਇਹਨਾਂ ਨੂੰ ਪੈਲੀਆਂ, ਇਹ ਤਾਂ ਤੂੰ ਭੁੱਲ ਹੀ ਜਾ ਪੰਮੋ।
ਵੇਖੋ ਮਾਸੀ ਜੀ, ਤੁਸੀਂ ਕੁਛ ਜ਼ਿਆਦਾ ਹੀ ਬੋਲਣ ਡਏ ਈ ਓ। ਜੇ ਤੁਸੀਂ ਕਹੋ ਨਾ ਵੀ ਅਸੀਂ ਉਹਨਾਂ ਨੂੰ ਮਿਲਦੇ ਵਰਤਦੇ ਨਹੀਂ ਆ, ਸਾਰਿਆਂ ਨਾਲੋਂ ਵੱਧ ਅਸੀਂ ਕਵਲ ਨੂੰ ਵਰਤਦੇ ਆ। ਕੋਈ ਵੀ ਦਿਨ ਦਿਹਾੜ ਵਾ ਨਾ, ਤਾਂ ਅਸੀਂ ਕਵਲ ਦਾ ਖਾਲੀ ਨਹੀਂ ਜਾਣ ਦਿੰਦੇ। ਜੇ ਉੱਥੇ ਵੀ ਜਾਂਦੀ ਆ ਨਾ, ਤੇ ਤਾਂ ਵੀ ਅਸੀਂ ਇਹਦੀਆਂ ਮੁੱਠੀਆਂ ਦੇ ਵਿੱਚ ਕਦੀ ਕੁਛ ਤੇ ਕਦੀ ਕੁਛ ਦੇ ਕੇ ਭੇਜਦੇ ਆ। ਬਾਕੀ ਹੋਰ ਮਿਲਣਾ ਵਰਤਣਾ ਕਿੱਦਾਂ ਦਾ ਹੁੰਦਾ ਵਾ। ਤੇ ਜੇ ਤੁਸੀਂ ਕਹੋ ਨਾ ਸਾਡੇ ਮਾਂ ਪਿਓ ਭਾਵੇਂ ਸਾਨੂੰ ਰੁਪਈਆ ਸੌ ਵੀ ਦੇ ਦੇਣ ਨਾ, ਤੇ ਅਸੀਂ ਚੁੱਪ ਕਰਕੇ ਚਾਈ ਚਾਈ ਆ ਜਾਂਦੇ ਆ ਵੀ ਵੱਸਦੇ ਰਸਦੇ ਰਹਿਣ। ਪਰ ਨਾ, ਇੱਥੇ ਤੇ ਮਰਨ ਮਕਾਉਣ ਦੀਆਂ ਗੱਲਾਂ ਵਾ ਵੀ ਇਹ ਮੁੱਕ ਜਾਣ ਤੇ ਸਾਰਾ ਕੁਝ ਅਸੀਂ ਸਾਂਭ ਦਈਏ। ਜੇ ਤੁਸੀਂ ਕਵਲ ਨੂੰ ਸਮਝਾਉਣਾ ਹੋਵੇ ਨਾ ਤੇ ਫੇਰ
ਅਸੀਂ ਕੀ ਸਮਝਾਈਏ?
ਮੈਂ ਤਾਂ ਨਾ ਸਾਰੇ ਪੁਆੜੇ ਹੀ ਤੇਰੇ ਆ। ਜੇ ਤੂੰ ਜੇ ਤੂੰ ਹੀ ਉਹਨੂੰ ਕਵਲ ਨੂੰ ਸਮਝਾਉਣਾ ਹੈ ਤੇ ਕਵਲ ਤੇਰੇ ਤੋਂ ਬਾਹਰੀ ਆ।
ਕੋਈ ਗੱਲ ਨੀ, ਮੇਰੇ ਪਵਾੜੇ ਤੇ ਰਹਿਣ ਦੋ ਤੁਸੀਂ। ਕੀ ਸਮਝਾਉਣਾ?
ਤੂੰ ਆਪ ਆ ਕੇ ਆ ਲਿਆ ਤੇ ਉਹ ਲਿਆ।
ਉਹ
ਨਾਲੇ ਤੁਸੀਂ ਕਹਿੰਦੇ ਹੀ ਹੋ ਨਾ ਵੀ ਇਹਨਾਂ ਨਾਲ ਗੱਲਾਂ ਕਰਨ ਡਈ, ਮੈਂ ਤਾਂ ਘਰ ਦੇ ਸਿਆਣੇ ਬੰਦੇ ਦੇ ਨਾਲ ਹੀ ਗੱਲ ਕਰਨੀ ਹੁੰਦੀ ਆ, ਜਿਹੜਾ ਮੋਤਬਰ ਹੋਵੇ। ਤੇ ਤੁਹਾਡੇ ਨਾਲ ਗੱਲ ਕਰਨੀ ਨਾ ਮੈਂ ਜ਼ਰੂਰੀ ਨਹੀਂ ਸਮਝਦੀ, ਕਿਉਂਕਿ ਤੁਸੀਂ ਉਲਟਾ ਨਾ ਕਵਲ ਦੇ ਕੰਨ ਹੀ ਭਰਨੇ ਹੁੰਦੇ ਆ, ਕੋਈ ਸਿੱਧੀ ਮੱਤ ਤੇ ਦੇਣੀ ਨਹੀਂ ਹੁੰਦੀ। ਜਿੱਦਾਂ ਤੁਸੀਂ ਮੇਰੇ ਸਾਹਮਣੇ ਕਰਨ ਡਏ ਹੋ, ਏਦਾਂ ਹੀ ਕਵਲ ਨਾਲ ਕਰਦੇ ਹੋਵੋਗੇ।
ਕੋਈ ਗੱਲ ਨੀ, ਜੇ ਉਹਦੀ ਮਾਂ ਸੀ ਨਾ ਉਹ ਮੁੱਠੀਆਂ 'ਚ ਪੈਸੇ ਦਿੰਦੀ। ਜਦੋਂ ਦੀ ਉਹਨਾਂ ਦੀ ਮਾਂ ਮੁੱਕ ਗਈ, ਕਿੰਨੇ ਕੁ ਤੂੰ ਮੁੱਠੀਆਂ 'ਚ ਪੈਸੇ ਦੇਣ ਡਈ ਆ?
ਉਹ ਮਾਤਾ, ਇੱਥੋਂ ਤੱਕ ਤੇ ਗੱਲ ਗਈ ਨਹੀਂ ਆ।
ਤੂੰ ਤੇ ਗਿਆ ਨੂੰ ਕਿਤੇ ਚਾਹ ਨੀ ਪੁੱਛਦੀ।
ਚਾਹ ਕਿਉਂ ਨਹੀਂ ਪੁੱਛਦੇ? ਸਭ ਕੁਛ ਹੀ ਪੁੱਛਦੇ ਆ। ਬਸ ਇਹੋ ਹੀ ਆ, ਥੋੜਾ ਜਿਹਾ ਫਰਕ ਇਹੋ ਹੀ ਆ ਵੀ ਇਹਨਾਂ ਦੀ ਹਵਾ ਬਦਲ ਗਈ ਆ, ਇਹ ਥੋੜੀਆਂ ਗੱਲਾਂ ਬਾਤਾਂ ਵੱਧ ਕਰਨ ਲੱਗ ਪਈਆਂ ਵਾ। ਮੈਂ ਤੇ ਨਾ ਇਹਨਾਂ ਦੇ ਸਾਈਂ ਜੀਂਦੀ ਹਾਂ, ਮਾੜਾ ਜਿਹਾ ਵੀ ਕਿਤੇ ਇਹੋ ਵੇਲੇ ਕਾਂ ਦੇ ਹੱਥ ਸੁਨਾਹ ਘਲਾ ਦਿੰਦੇ ਨਾ ਤੇ ਉੱਡੀ ਆ ਜਾਂਦੀ ਹਾਂ। ਪਰ ਨਾ, ਇੱਥੇ ਤੇ ਕਹਾਣੀ ਹੋਰ ਵਾ। ਇਹ ਕਵਲ ਨਹੀਂ ਸਭ ਕੁਝ ਕਰਦੀ, ਇਹ ਤੁਸੀਂ ਕਰਾਉਂਦੇ ਹੀ ਹੋ।
ਮੈਂ ਕਰਾਉਣ ਡਈ, ਤੂੰ ਲਾ ਲਾ ਜ਼ੋਰ ਜਿੱਥੇ ਲਾਉਣਾ, ਉਹਦੇ ਮਾਂ ਪਿਓ ਦੀ ਪੈਲੀ ਆ।
ਉਹ ਕੰਤੋ ਤੂੰ ਤੈਨੂੰ ਘਮੰਡ ਹੋ ਗਿਆ ਬ- ਬਗਾਨੀ ਜ਼ਮੀਨ ਵੇਖ ਕੇ, ਕੋਈ ਸੋਚ ਸਮਝ।
ਬਹਿ ਜਾ ਤੁਸੀਂ ਮਾਂ ਨਾਲ ਗੱਲ ਕਰ ਦੋ ਮੈਨੂੰ।
ਆਹੋ
ਜਨਾਨੀ ਨਾਲ ਜਨਾਨੀ ਦੀ ਗੱਲ ਹੁੰਦੀ ਆ, ਬੰਦੇ ਨਾਲ ਕਾਹਦੀ ਆ?
ਮੈਂ
ਹੋਰ ਹੀ
ਬੰਦੇ ਨਾ ਕਹੀ।
ਆ ਬੀਬੀ ਓਦਾਂ ਪਹਿਲੀ ਵਾਰੀ ਵੇਖਿਆ ਵਾ, ਜਿਹੜੇ ਘਰ 'ਚ ਜਨਾਨੀ ਦੀ ਚੱਲਦੀ ਆ ਤੇ ਬੰਦੇ ਦੀ ਘੱਟ ਹੀ ਚੱਲਦੀ ਆ।
ਡਿਆ ਪਏ ਆ। ਤੇ
ਅਸੀਂ ਆਪਣੇ ਬੰਦੇ ਦੇ ਗਾੜੀ ਕਦੀ ਨਹੀਂ ਬੋਲੇ, ਤੂੰ ਤੇ ਬੀਬੀ ਬਾਹ ਨੂੰ ਤਲਵਾਰਾਂ ਮਾਰਨ ਡਈ ਆ।
ਕੋਈ ਗੱਲ ਨੀ, ਤੂੰ ਮੈਨੂੰ ਮਾਰਨੇ ਹਾਂ ਹਵਾਨ ਤਲਵਾਰਾਂ, ਤੂੰ ਕੌਣ ਹੋਵੇਂ? ਸਾਡੇ ਘਰ ਬੰਦੇ ਬੋਲਣ, ਬੁੱਢੀਆਂ ਬੋਲਣ, ਤੂੰ ਵਿੱਚ ਕੋਈ ਹੈਗੀ ਵਕੀਲਦਾਰ ਨਹੀਂ ਆ ਵੀ ਤੂੰ ਆਈ ਫੈਸਲਾ ਕਰਾਉਣ।
ਮੈਂ ਫੈਸਲਾ ਕਰਾਉਣ ਨਹੀਂ ਆਈ, ਮੈਂ ਤੇ ਸਿਰਫ ਸਮਝਾਉਣ ਹੀ ਆਈ ਆ ਵੀ ਜੇ ਹੁਣ ਸਾਡੇ ਘਰ ਵੱਢ ਫੱਟ ਹੋਊਗੀ ਨਾ, ਤੇ ਜੇ ਉਹ ਉੱਥੇ ਗਈਆਂ ਨਾ, ਤੇ ਜੇ ਇਹਨਾਂ ਦਾ ਗਾਟਾ ਲੱਥ ਗਿਆ ਨਾ, ਤੇ ਫਿਰ ਨਾ ਆਖਿਓ ਵੀ ਸਾਡੀ ਨਹੁੰ ਧੀ ਗਈ ਆ।
ਕੋਈ ਗੱਲ ਨਹੀਂ, ਜਦੋਂ ਅਸੀਂ ਜਾਣਾ ਹੀ ਨਹੀਂ, ਅਸੀਂ ਪੈਲੀ ਦਾ ਹੀ ਕੰਮ ਉਹ ਨਿਬੇੜ ਆਈਆਂ, ਉਹਨਾਂ ਉੱਥੇ ਕੀ ਲੈਣ ਜਾਣਾ? ਤੁਹਾਡੇ ਗਾਟੇ ਲੱਥਣ, ਤੁਸੀਂ ਮਰ ਜਾਓ, ਤੁਸੀਂ ਰੁੜ ਜਾਓ, ਜੋ ਮਰਜ਼ੀ ਉਹਨਾਂ ਤੇ ਮੈਂ ਤੁਹਾਡੀ ਮਕਾਨੇ ਨਹੀਂ ਘੱਲਣਾ।
ਮੈਂ ਤਾਂ ਨਾ ਤੂੰ ਹੀ ਮੁੱਕ ਜਾਏ, ਸਾਰੇ ਪੁਆੜੇ ਮੁੱਕ ਜਾਣ। ਰਾਤੀ ਦੂਜੀ ਦੁਆਲੇ ਤਮਾਸ਼ਾ ਲਾਇਆ ਸੀ, ਹੁਣ ਜੇ ਉਹ ਕੁੜੀ ਆ ਹੀ ਗਈ ਆ ਤੇ ਬਾਹਾਂ ਖੜੀਆਂ ਕਰਕੇ ਘੱਗਾ ਬੁਲਾਉਣ ਡਈ ਆ।
ਮੈਂ ਕਿਹਾ ਮਰਾਂ, ਮਰਨ ਮੇਰੇ ਦੁਸ਼ਮਣ। ਇਹਦਾ ਇਰਾਦਾ ਆਪਣੀ ਤੇ ਮੈਂ ਮਾਰ ਲਈ ਆ ਤੇ ਕਬਲ ਦੀ ਕਿਉਂ ਨੀ ਗੀ ਮਰਦੀ? ਇਹ ਕੰਮ ਸਾਡੇ ਘਰਾਂ ਦੇ ਵਿੱਚ ਨੀ ਗੇ। ਆਂਦੀ ਸਾਡੇ ਘਰ ਬੰਦਿਆਂ ਤੋਂ ਬਗੈਰ ਕੁੰਦੇ ਨੀ, ਹੁਣ ਬੰਦਾ ਨਾਲ ਨੀ ਲਿਆਈ, ਖਰੇ ਕਿੱਦਾਂ ਆ ਗਈ ਆ ਚੋਰੀ ਚਾਰੀ ਨਿਕਲ ਕੇ।
ਬੀਬੀ ਮੈਂ ਨਿਕਲ ਕੇ ਚੋਰੀ ਨਹੀਂ ਆਈ ਹੈਗੀ, ਬੰਦਾ ਤੇ ਮੇਰਾ ਨਾਲ ਆ ਜਾਂਦਾ, ਪਰ ਹੁਣ ਕਰੀਏ ਕੀ? ਇਹ ਤੇ ਪੈਲੀ ਦੇ ਆਈਆਂ ਲਾਂਭੇ, ਤੇ ਅਸੀਂ ਜੋ ਕ- ਕੰਮ ਕਰਨਾ ਉਹੋ ਹੀ ਅਸੀਂ ਖਾਣਾ। ਸਾਡਾ ਕਿਹੜਾ ਬਾਹਰ ਪੈਲੀ ਬੰਨਾ ਰਹਿ ਗਿਆ ਵਾ? ਸਾਡੇ ਤੇ ਹੁਣ ਤੁ- ਤੁਹਾਡੀ ਨਹੁੰ ਵੇਚ ਆਈ ਆ, ਅਹ ਠੇਕੇ ਤੇ ਦੇ ਆਈ ਆ, ਉਹੋ ਹੀ ਉਹ ਜਾਣੇ। ਹੁਣ ਤੁਹਾਡਾ ਘਰ ਭਰਨਾ ਵਾ ਉਹ ਭਰ ਜੇ ਚੰਗਾ ਵਾ, ਤੁਸੀਂ ਮਾੜੇ ਲਿੱਸੇ ਹੀ ਹੋ, ਸਾਡਾ ਕੀ, ਅਸੀਂ ਤੇ ਬੜੇ ਤਗੜੇ ਆ, ਸਾਡੇ ਤੇ ਦੋ ਦੋ ਮੰਜ਼ਲੀ ਕੋਠੀਆਂ ਪਈਆਂ ਵਾ।
ਤੇਰੀਆਂ ਪੈਣੀਆਂ ਹੀ ਨੀ ਗੀਆਂ, ਜੇ ਅੱਗੇ ਹੈਗੇ ਸੀ ਤਿੰਨ ਚਾਰ ਕਿੱਲੇ ਤੇ ਅੱਗੇ ਤੇ ਕੋਠੀਆਂ ਪਾ ਲਈਆਂ, ਤੇਰੇ ਤੇ ਆਪਣੇ ਨੀ ਸੂਟ ਬੂਟ ਪੂਰੇ ਹੁੰਦੇ।
ਉਹ ਤਰਸ ਕਰ, ਉਹ ਤਰਸ ਕਰ, ਤਰਸ ਕਰ ਕਿਤੇ ਕੋ ਸੋਚ ਲਾ
ਆਹ ਲੈ ਫੜ ਡੱਫ ਲਾ ਤੂੰ ਹੀ ਪਾਣੀ। ਕੀਤਾ ਤਰਸ। ਉਹ ਗੱਲ ਵੀ ਉਹਦੇ ਵੱਲ ਦੀ ਗੱਲ ਕਰੀ ਜਾਂਦੇ, ਘਰ ਦੀ ਕੋਈ ਕਰਨੀ ਨੀ, ਸੁਣਨੀ ਨੀ ਵੀ ਘਰ ਦਾ ਕੋਈ ਕੀ ਗੱਲ ਕਰਨ ਡਿਆ ਕੀ ਨਹੀਂ ਕਰਨ ਡਿਆ, ਆਪਣੀਆਂ ਹੀ ਮਰੀ ਜਾਂਦੇ ਆ।
ਮੁੱਕੀ ਰੱਖ ਕੇ।
ਜਿੱਦਾਂ ਅਗਲੀ ਨੇ ਪੜਾਇਆ ਆਣ ਕੇ, ਪਤਾ ਨੀ ਕਿਹੜੇ ਕੰਨ ਭਰ ਦਿੱਤੇ ਆ।
ਉਹ ਜਾ ਚਲ ਜਾ ਮੈਂ- ਮੇਰੇ ਅੱਖਾਂ ਦੇ ਸਾਹਮਣੇ।
ਚੱਲ ਜਾਨੀ ਅੱਖਾਂ ਦੇ ਸਾਹਮਣੇ ਇਹਨੂੰ, ਹੋਰ ਇਹਨੂੰ ਕਹਿ ਗੱਲਾਂ ਤੇਰੇ ਕੰਨ ਭਰ ਦਵੇ, ਕਰੇ ਕਿਹੜੇ ਕਿਹੜੇ ਭਰਤੇ ਸਾਡੇ ਘਰ ਚ ਆਣ ਕੇ ਤੇ ਕਲੇਸ਼ ਪਾਤਾ ਪੁੱਠੇ ਪੈਰਾਂ ਵਾਲੀ ਨੇ।
ਆਹ ਹੋਰ ਨਾ ਕਿਤੇ।
ਗਾਂਹ ਜਾ ਜਿੱਥੋਂ ਆਈ ਆ।
ਮਾਤਾ ਪੁੱਠੇ ਪੈਰਾਂ ਵਾਲੀ ਮੈਂ ਨਹੀਂ ਆ, ਪੁੱਠੇ ਪੈਰਾਂ ਵਾਲੀ ਤੇਰੀ ਨੂੰਹ ਵਾ, ਜਿਹੜੀ ਪਿੱਛੋਂ ਵੀ ਜ਼ਮੀਨ ਲੈ ਆਈ ਆ ਤੇ ਗਾੜੀ ਵੀ ਦਰਾਣੀਆਂ ਜਠਾਣੀਆਂ ਨਾਲ ਲਾ ਕੇ ਨਹੀਂ ਖਾਂਦੀ। ਮੈਨੂੰ ਪਤਾ ਸਾਰਾ, ਤੁਹਾਡੇ ਇਰਾਦੇ ਇਹਨਾਂ ਨੂੰ ਕੁਛ ਪਤਾ ਨਹੀਂ ਲੱਗਦਾ, ਕੱਲੀ ਕੱਲੀ ਗੱਲ ਦਾ ਤੁਹਾਡੀ ਦਾ ਪਤਾ ਲੱਗਦਾ ਵਾ। ਜਿੰਨੇ ਮਰਜ਼ੀ ਤੂੰ ਖੇਖਣ ਕਰ ਲਾ, ਜਿਹੜਾ ਤੂੰ ਕਵਲ ਨੂੰ ਇੰਨਾ ਲੋਲੋ ਪੋਪੇ ਕਰਦੀ ਆ ਨਾ, ਇਹ ਸਿਰਫ ਜਿਹੜਾ ਉਹ ਹਿੱਸਾ ਠੇਕਾ ਉੱਥੋਂ ਲਿਆਉਂਦੀ ਆ ਨਾ, ਲਿਆ ਲਿਆ ਕੇ ਤੇਰੀ ਗੁਠਲੀ 'ਚ ਪੈਸੇ ਪਾਉਂਦੀ ਆ, ਉਹੋ ਹੀ ਕਰਾਉਂਦਾ ਈ ਉਹ।
ਚੱਲ ਕੋਈ ਗੱਲ ਨੀ, ਇੱਥੇ ਰਹੋ, ਮੈਂ ਮਾਰਦੀ ਕਬਲ ਨੂੰ ਆਵਾਜ਼, ਹੁਣੇ ਨਰਤਾਰਾ ਹੋ ਜੂਗਾ।
ਮਾਰ ਲਾ ਮਾਰ ਲਾ ਕਵਲ ਨੂੰ ਆਵਾਜ਼, ਮੈਂ ਵੀ ਉਹਦੇ ਨਾਲ ਗੱਲ ਕਰਕੇ ਹੀ ਜਾਣੀ ਆ ਅੱਜ। ਜੇ ਤੁਸੀਂ ਤਾਂ ਤਾਂ ਜਾਓਗੇ ਨਾ ਤੇ ਮੈਨੂੰ ਵੀ ਕੋਈ ਫਰਕ ਨਹੀਂ ਪੈਂਦਾ, ਜਿੱਥੇ ਉਹ ਗੱਲ ਭੱਜਦਿਆਂ ਨੂੰ ਰਾਹਣ ਇੱਕੋ ਜਿਹੀ ਆ।
ਉਹ ਕੀ ਕਰੀਏ ਇਹ ਇਹ ਤੇ ਨਾ ਇਹਨਾਂ ਆਪ ਹੀ ਵਸਣਾ ਤੇ ਨਾ ਕਿਸੇ ਨੂੰ ਵਸਣ ਦੇਣਾ ਵਾ। ਇਹਨਾਂ ਦੇ ਇੱਥੇ ਤਾਂ ਹੀ ਚੁੱਕਿਆ ਵੀ ਇਹ ਉਹਨਾਂ ਦਾ ਰਹਿਣ ਕੱਖ ਨਹੀਂ ਦੇਣਾ। ਮੈਂ ਬਥੇਰਾ ਰਾਤ ਦਿਨ ਵੜਦਾ, ਕੋਈ ਅਕਲ ਕਰੋ, ਕੋਈ ਅਕਲ ਕਰੋ, ਪਰ ਇਹਨਾਂ ਦੇ ਪੁਣਪਣੇ ਨੂੰ ਯਾਦ ਨਹੀਂ ਕਿਤੇ।
ਮੈਂ ਬਾਪੂ ਜੀ ਲਾ ਲਿਆ ਹਿਸਾਬ, ਇਸ ਘਰ ਦੇ ਵਿੱਚ ਨਾ ਤੁਹਾਡੀ ਤੇ ਉਹ ਗੱਲ ਮੇਰੇ ਵਾਂਗੂ ਜਿੱਦਾਂ ਕੋਈ ਭੁਗਤੀ ਨਹੀਂ ਹੈਗੀ, ਜਿੱਦਾਂ ਮੇਰੀ ਸੱਸ ਨਹੀਂ ਕੁਛ ਸਮਝਦੀ, ਇਹ ਵੀ ਨਹੀਂ ਤੁਹਾਨੂੰ ਸਮਝਦੇ।
ਤਾਂ ਡਈ ਆ ਇਹ ਖੇਖਣ ਕਰਨ, ਹੋਰ ਨਾ ਹੋਏ ਕਬਲ ਦਾ ਮਨ ਬਦਲਾ ਦੇ। ਕਬਲ ਨੂੰ ਜਾ ਕੇ ਮੈਂ ਦੱਸਣੀ ਆ ਵੀ ਵੇਖ ਲਾ, ਪੈਲੀ ਤੇ ਨਹੀਂ ਅਸੀਂ ਛੱਡਣੀ, ਪੈਲੀ ਅਸੀਂ ਲਿਆ ਕੇ ਹੀ ਛੱਡਾਂਗੇ, ਜੋ ਮਰਜ਼ੀ ਤੂੰ ਕਰ ਲਾ।
ਨੀ ਕਮਲ, ਨੀ ਕਮਲ।
ਹਾਏ ਹਾਏ, ਬੁੱਢੜੀ ਆ ਗਈ। ਚੱਲ ਕਵਲ ਕੁਰੇ, ਕਰਦੇ ਨਾਟਕ ਸ਼ੁਰੂ। ਹਾਏ ਹੂੰ
ਕਮਲ, ਨੀ ਕਮਲ।
ਹੂੰ। ਹਾਂ ਮੰਮੀ।
ਨੀ ਬਾਹਰ ਵੇਖ ਕੀ ਬਣ ਡਿਆ ਵਾ। ਤੂੰ ਇੱਥੇ ਮੂੰਹ ਹੂੰ ਹੂੰ ਕਰੀ ਜਾਨੀ, ਵੇਖ ਤੇ ਸਹੀ ਜਾ ਕੇ, ਤੇਰੀ ਭਰਜਾਈ ਆਈ ਓ, ਵੇਖ ਕੀ ਕੁਛ ਕਰਨ ਡਈ ਆ।
ਕੀ ਬਣਨ ਡਿਆ? ਆਏ ਹਾਏ, ਉਹ ਕੀ ਕਰਨ ਡਈ ਆ? ਉਹ ਕਿੱਦਾਂ ਆ ਗਈ ਇੱਥੇ?
ਕੀ ਪਤਾ ਕਿੱਦਾਂ ਆ ਗਈ ਆ। ਉਹਦੇ ਡੈਡੀ ਤੇਰੇ ਦੇ ਵੀ ਕੰਨ ਭਰਨ ਡਈ, ਤੇ ਜੇ ਮੈਂ ਮਾੜਾ ਜਿਹਾ ਕੋਈ ਆ, ਮੇਰੇ ਦੁਆਲੇ ਵੀ ਉਹ ਇੰਨਾ ਹੋਈ ਆ। ਉਹਨੇ ਕੂਣ ਲੱਗੀ ਨੇ ਕੁਛ ਵੇਖਿਆ ਨੀ ਵਿਹੜੇ 'ਚ ਖਲੋ ਕੇ, ਮੇਰੀ ਤੇ ਇੰਨੀ ਉਹਨੇ ਬੇਇੱਜ਼ਤੀ ਕੀਤੀ ਜਿਹੜਾ ਹਿਸਾਬ ਹੀ ਕੋਈ ਨੀ।
ਉਹਦੀ ਇੰਨੀ ਹਿੰਮਤ ਹੈ ਵੀ ਤੁਹਾਨੂੰ ਉੱਚੀ ਨੀਵੀਂ ਕਰੇ ਕੋਈ? ਅੱਜ ਤੱਕ ਤੁਹਾਨੂੰ ਮੈਂ ਤਾਂ ਕਦੀ ਮਾੜਾ ਕਿਹਾ ਨਹੀਂ ਆ, ਉਹ ਕੌਣ ਹੁੰਦੀ ਤੇ ਜਿਹਦੇ
ਉਹਨੇ ਤਾਂ ਐਡੀ ਜ਼ਬਾਨ ਕੱਢੀ ਆ, ਉਹ ਤੇ ਕਦੇ ਮਿੰਟ ਨੀ ਕਿ ਮੂੰਹ ਦੇ ਵਿੱਚ ਪਾਉਂਦੀ। ਉਹੋ ਜਿਹਾ ਡੈਡੀ ਤੇਰਾ ਵਾ, ਉਹਨੂੰ ਪਤਾ ਨੀ ਕੀ ਕੀ ਸਮਝਾਤਾ, ਉਹ ਉਹਦੀ ਬੋਲੀ ਬੋਲਦਾ ਵਾ। ਉਹਨੇ ਮੇਰੇ ਵੀ ਦੁਆਲੇ ਹੋ ਗਿਆ ਵਾ, ਆਂਦਾ ਜਾ ਜਾ ਕੇ ਤੇ ਅੰਦਰ ਬਹਿ ਜਾ ਤੂੰ ਰਮਾਨ ਨਾਲ, ਤੇ ਉਹ ਉੱਥੇ ਬੈਠੀ ਅਜੇ ਵੀ।
ਇੰਨੀ ਹਿੰਮਤ ਹੈ ਵੀ ਮੇਰੇ ਸਹੁਰੇ ਆ ਕੇ ਤੇ ਤੁਹਾਡੇ ਨਾਲ ਉੱਚਾ ਨੀਵਾਂ ਬੋਲੇ? ਇਹਦੀ ਤੇ ਜ਼ੁਬਾਨ ਖਿੱਚ ਕੇ ਇਹਦੇ ਹੱਥ ਦੇ ਉੱਤੇ ਰੱਖ ਦੇਣੀ ਉਦੋਂ ਹੀ। ਤੁਸੀਂ ਮੇਰੇ ਵੱਲ ਜੋ ਆਏ ਆ, ਉੱਥੇ ਇਹਦੀ ਗੁੱਤਨੀ ਨੂੰ ਵਲ ਦਿੰਦੇ ਤੁਸੀਂ।
ਮੈਂ ਤੇ ਆਨੀ ਆ ਵੀ ਉੱਠ ਕੇ ਤੇ ਚੱਲ, ਉਹਨੇ ਫੇਰ ਡਹਿ ਪੈਣਾ ਵਾ, ਪਤਾ ਨੀ ਕੀ ਕੀ ਡਈ ਹੋਣੀ ਆ ਫੇਰ ਉਹ ਬੋਲਣ।
ਚੱਲ ਮੈਂ ਵੇਹਨੀ ਆ ਨਾ ਜਾ ਕੇ, ਵੇਖੀ ਇਹਦਾ ਮੈਂ ਕੀ ਹਾਲ ਕਰਦੀ ਆ।